ਬੱਸੀ ਪਠਾਣਾ ਦੀ ਪੁਲਿਸ ਪਾਰਟੀ ਨੂੰ ਉਦੋਂ ਸਫਲਤਾ ਹਾਸਲ ਹੋਈ ਜਦੋਂ ਨਰਪਿੰਦਰਪਾਲ ਸਿੰਘ, ਮੁੱਖ ਥਾਣਾ ਅਫਸਰ ਬੱਸੀ ਪਠਾਣਾ ਦੀ ਯੋਗ ਅਗਵਾਈ ਹੇਠ ਬੱਸੀ ਪਠਾਣਾ ਟੀ ਪੁਆਇੰਟ ਪਿੰਡ ਸ਼ਹੀਦਗੜ੍ਹ ਸਾਈਡ ਨਾਕਾਬੰਦੀ ਕੀਤੀ ਗਈ ਸੀ। ਨਰਪਿੰਦਰਪਾਲ ਸਿੰਘ, ਮੁੱਖ ਅਫਸਰ ਥਾਣਾ ਬੱਸੀ ਪਠਾਣਾ ਨੇ ਪ੍ਰੈਸ ਮਿਲਣੀ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਇੱਕ ਚਿੱਟੇ ਰੰਗ ਦੀ ਕਾਰ ਆਉਂਦੀ ਦਿਖਾਈ ਦਿੱਤੀ ਅਤੇ ਰੁਕਣ ਦਾ ਇਸ਼ਾਰਾ ਕੀਤਾ। ਕਾਰ ਚਾਲਕ ਅੱਗੇ ਖੜੀ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ ਅਤੇ ਭੱਜਣ ਲੱਗਾ, ਜਿਸ ਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕਰਕੇ ਪੁੱਛ ਪੜਤਾਲ ਕੀਤੀ ਗਈ। ਦੋਸ਼ੀ ਦੀ ਪਛਾਣ ਅਮਨਦੀਪ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਪਿੰਡ ਬਡਲਾ, ਜ਼ਿਲ੍ਹਾ ਮੋਹਾਲੀ ਵਜੋਂ ਹੋਈ ਹੈ। ਜਦੋਂ ਉਸ ਦੀ ਕਾਰ ਦੀ ਤਲਾਸ਼ੀ ਕੀਤੀ ਗਈ ਤਾਂ ਚੰਡੀਗੜ੍ਹ ਮਾਰਕਾ ਵਿਕਣਯੋਗ ਸ਼ਰਾਬ ਦੀਆਂ ਛੇ ਪੇਟੀਆਂ ਅਤੇ ਵਿਸਕੀ ਦੀਆਂ ਚਾਰ ਪੇਟੀਆਂ ਬਰਾਮਦ ਹੋਈਆਂ। ਉਕਤ ਦੋਸ਼ੀ ਖਿਲਾਫ ਥਾਣਾ ਬੱਸੀ ਪਠਾਣਾ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੰਜ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ, ਜਿਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ।
ਡਿਊਰਿੰਗ ਨਾਕਾਬੰਦੀ ਕੱਲ ਸਾਡੇ ਏਐਸਆਈ ਸ਼ਮਸ਼ੇਰ ਸਿੰਘ ਨੂੰ ਪੁਲਿਸ ਪਾਰਟੀ ਤੇ ਨਾਕਾ ਲਾਇਆ ਸੀ ਸ਼ਹੀਦ ਗੜ੍ਹ ਟੀ ਪੁਆਇੰਟ ਤੇ। ਉੱਥੇ ਇੱਕ ਗੱਡੀ ਨੂੰ ਸ਼ੱਕ ਦੀ ਬਿਨਾਂ ਤੇ ਚੈੱਕ ਕੀਤਾ ਤਾਂ ਜਿਹਦੇ ਵਿੱਚੋਂ ਦਸ ਪੇਟੀਆਂ ਸ਼ਰਾਬ ਫੋਰ ਸੇਲ ਇਨ ਚੰਡੀਗੜ੍ਹ ਲਈ ਬਰਾਮਦ ਕੀਤੀ ਗਈ ਹੈ। ਇਸ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਉੱਨੀ ਐਕਸਾਈਜ਼ ਐਕਟ ਦਰਜ ਰਜਿਸਟਰ ਕੀਤਾ ਗਿਆ ਹੈ। ਦੋਸ਼ੀ ਨੂੰ ਪੇਸ਼ ਕਰਕੇ ਉਹਦਾ ਅਸੀਂ ਪੰਜ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਦਾ ਪ੍ਰੀਵੀਅਸ ਰਿਕਾਰਡ ਚੈੱਕ ਕਰਵਾ ਰਹੇ ਹਾਂ। ਪਿਛਲੇ ਦਿਨੀ ਹੀ ਜਿਹੜਾ ਕਿ ਸ਼ਮਸ਼ੇਰ ਸਿੰਘ ਏਐਸਆਈ ਵੱਲੋਂ ਸਵਾ ਸੌ ਪੇਟੀ ਸ਼ਰਾਬ ਦੀ ਸ਼ਰਾਬ ਦਾ ਟਰੱਕ ਫੜਿਆ ਗਿਆ ਤੇ ਜਿਹੜੀ ਹੈਗੀ ਮੁਕੱਦਮਾ ਦਰਜ ਕੀਤਾ ਗਿਆ ਤੇ ਬੜੀ ਵਧੀਆ ਅਹ, ਸ਼ਮਸ਼ੇਰ ਵੱਲੋਂ ਇਹ ਵੀ ਅਹ, ਜਿਹੜੀ ਹੈਗੀ ਇਹਦੀ ਕੰਪਨੀ ਦੇ ਵਿੱਚ ਆ ਮੁਕੱਦਮਾ ਦਰਜ ਕੀਤਾ ਗਿਆ ਅਤੇ ਇਹਦੇ ਵੀ ਕੋਈ ਅੱਗੇ ਜਿੱਥੇ ਜਿੱਥੇ ਦੇਣੀ ਹੈਗੀ ਆ ਜਾਂ ਜਿੱਥੋਂ ਲੈ ਕੇ ਆਇਆ, ਉਹਦੇ ਲਈ ਅਸੀਂ ਵੈਰੀਫਾਈ ਕਰ ਰਹੇ ਹਾਂ। ਉਹ ਅਫਸਰ ਦੀ ਰਿਮਾਂਡ ਜੋ ਕੋਲ ਸਾਹਮਣੇ ਆਊਗੀ, ਅਸੀਂ ਤੁਹਾਡੇ ਨਾਲ ਜਾਵਾਂਗੇ।
ਸਰ, ਸੇਲ ਇਹ ਕਰਨ ਕੋਈ ਬੱਸੀ ਪਠਾਣਾ ਸੇਲ ਕਰਦਾ ਸੀ ਜਾਂ ਕਿਸੇ ਹੋਰ ਆਲੇ ਦੁਆਲੇ ਪਿੰਡਾਂ 'ਚ?
ਇਹ ਪਿੰਡਾਂ ਦੇ ਵਿੱਚ ਇਹਦੇ ਦੱਸਣ ਮੁਤਾਬਕ ਇਹ ਪਿੰਡਾਂ ਵਿੱਚ ਸੇਲ ਕਰਦਾ ਸੀ। ਉਹ ਅਸੀਂ ਡਿਊਰਿੰਗ ਰਿਮਾਂਡ ਦਾ ਰਿਮਾਂਡ ਹਾਸਲ ਕੀਤਾ ਹੈ। ਜਿਹੜੀ ਕੋਈ ਗੱਲ ਸਾਹਮਣੇ ਆਊਗੀ, ਅਸੀਂ ਤੁਹਾਨੂੰ ਜ਼ਰੂਰ ਧਿਆਨ ਦਿਵਾਵਾਂਗੇ।
ਸਰ, ਜਿਹੜੀ ਨਾਕਾਬੰਦੀ ਕੀਤੀ ਹੈ ਉਹ ਖਾਸ ਇਤਲਾਹ ਸੀਗੀ ਜਾਂ ਮਤਲਬ ਰੈਗੂਲਰ ਜਿਹੜੀ ਚੈਕਿੰਗ ਸੀ?
ਇਹ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇਹ ਹੁਣ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀਆਂ ਕਰਵਾਈ ਜਾਂਦੀਆਂ ਨੇ। ਡਿਊਰਿੰਗ ਨਾਕਾਬੰਦੀ ਇਹ ਰਿਕਵਰੀ ਹੋਈ।
ਤੇ ਸਰ, ਜਿਹੜੀ ਪਿਛਲੀ ਸ਼ਰਾਬ ਫੜੀ ਹੈ ਤੇ ਇਹਦੇ ਨਾਲ ਕੋਈ ਇਹਨਾਂ ਦਾ ਤਲਾਕਾਤ, ਕੋਈ ਆਪਸੀ ਇਹਨਾਂ ਦੀ ਕੋਈ ਟਾਈ ਅਪ ਹੋਵੇ?
ਉਹ ਅਸੀਂ ਅਹ, ਇਹਨਾਂ ਦਾ ਰਿਕਾਰਡ ਚੈੱਕ ਕਰਵਾ ਰਹੇ ਹਾਂ, ਵੀ ਇਹਨਾਂ ਦੀ ਕੋਈ ਕਾਲ ਡਿਟੇਲ ਵਗੈਰਾ ਚੈੱਕ ਕਰਵਾ ਰਹੇ ਹਾਂ।
ਤੇ ਜਿਹੜੀ ਪਿਛਲੇ ਅ, ਮੁਕੱਦਮੇ ਦੇ ਵਿੱਚ ਕੋਈ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਹੋਵੇ, ਕੋਈ ਠੇਕੇਦਾਰ ਜਿਹੜੇ ਜਾਂ ਆਮ ਦਾਰੂ ਦੇ ਠੇਕੇ ਵਾਲੇ?
ਹਾਂਜੀ।
ਇਹ ਇਹ ਮਤਲਬ ਸੇਲ ਕਿਸ ਤਰ੍ਹਾਂ ਇਹਨਾਂ ਦਾ ਵੇ ਕੀ ਸੀਗਾ ਸੇਲ ਕਰਨ ਦਾ?
ਇਹ ਠੀਕ।
ਇੰਨੀ ਇੰਨੀ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਫੜਨਾ ਤੇ ਉਹਨੂੰ ਸੇਲ ਕਰਨਾ।
ਮੈਂ ਠੇਕੇਦਾਰ ਤੋਂ ਜਿਹੜਾ ਹੈਗਾ ਸੀ ਬਾਈ ਨੂੰ ਐਜ਼ ਏ ਕੇਸ ਨੋਮੀਨੇਟ ਕੀਤੇ ਕਰਕੇ ਦਿੱਤੇ ਆ ਤੇ ਇਹ ਜਿਸ ਤੇ ਮਤਲਬ ਜਿਹੜੇ ਠੇਕੇ ਤੋਂ ਲੈ ਕੇ ਆਇਆ, ਉਹਦੇ ਬਾਰੇ ਅਸੀਂ ਹਾਲੇ ਪਤਾ ਕਰਨਾ ਹੈ। ਜੇ ਕੋਈ ਗੱਲ ਸਾਹਮਣੇ ਠੇਕੇਦਾਰ ਦੀ ਨਹੀਂ ਸਾਹਮਣੇ ਤਾਂ ਅਸੀਂ ਇਹਨੂੰ ਐਜ਼ ਏ ਕੇਸ ਨੋਮੀਨੇਟ ਕਰਾਂਗੇ।
ਸਰ, ਜਿੱਥੋਂ ਇਹ ਲੈ ਕੇ ਆਉਂਦੇ ਨੇ ਉਹ ਵੀ ਮਤਲਬ ਉਨੇ ਜ਼ਿੰਮੇਵਾਰ ਨੇ ਜਾਂ ਮਤਲਬ ਇਹ ਇਹ ਲੈ ਕੇ ਕਿਸ ਤਰ੍ਹਾਂ ਆਉਂਦੇ ਨੇ, ਕਿੱਥੋਂ ਇੰਨੀ ਮਾਤਰਾ ਦੇ ਵਿੱਚ?
ਇਹ ਕਾਰ ਦੇ ਵਿੱਚ ਲੈ ਕੇ ਆਏ ਸੀਗੇ ਜੀ।
ਯਾਨੀ ਲੈ ਕੇ ਆਏ ਸੀਗੇ, ਕਿੱਦਾਂ ਲੈ ਕੇ ਆਏ ਸੀ, ਕਿੱਥੋਂ ਲੈ ਕੇ ਆਏ ਸੀਗੇ ਇੰਨੀ ਮਾਤਰਾ ਦੇ ਵਿੱਚ?
ਇਹ ਚੰਡੀਗੜ੍ਹ ਤੋਂ ਲੈ ਕੇ ਆਏ ਨੇ ਜੀ, ਕਾਰ 'ਚ ਲੈ ਕੇ ਆਏ ਸੀਗੇ ਜੀ।
ਅੱਛਾ ਜੀ, ਠੀਕ ਹੈ।
ਤੇ ਇੱਥੇ ਅਲੱਗ-ਅਲੱਗ ਜਗ੍ਹਾ ਤੇ ਇਹਨੇ ਦੱਸਣ ਮੁਤਾਬਕ ਇਹ ਕਹਿੰਦੇ ਜਿੱਥੇ ਮੈਨੂੰ ਕੋਈ ਦੋ ਡੱਬਿਆਂ ਜਾਂ ਪੰਜ ਡੱਬਿਆਂ ਦੀ ਲੋੜ ਆ, ਉੱਥੇ ਇਹ ਸਪਲਾਈ ਕਰਦੇ ਨੇ ਜੀ। ਉਹ ਅਸੀਂ ਪਤਾ ਕਰਨਾ ਜੀ ਕਿ ਕਿਹੜੇ ਕਿਹੜੇ ਬੰਦੇ ਨੇ ਜਿਹੜੇ ਇਹਦੇ ਵਿੱਚ ਸਪਲਾਈ ਲੈਂਦੇ ਸੀ।
ਸਰ, ਪੁਲਿਸ ਪਾਰਟੀ ਵੱਲੋਂ ਬੜੀ ਮੁਸਤੈਦੀ ਦੇ ਨਾਲ ਡਿਊਟੀ ਕੀਤੀ ਜਾਂਦੀ ਹੈ, ਪਰ ਫਿਰ ਵੀ ਜਿਹੜੇ ਇਹੋ ਜਿਹੇ ਅਨਸਰ ਹੈਗੇ ਉਹਨਾਂ ਦੇ ਹੌਸਲੇ ਬੁਲੰਦ ਨੇ, ਤੇ ਕੀ ਕਹਿਣਾ ਚਾਹੋਗੇ?
ਜੀ। ਇਹ ਸਮੇਂ ਸਮੇਂ ਦਾ ਅਸੀਂ ਮੁਕੱਦਮੇ ਦਰਜ ਕਰ ਰਹੇ ਹਾਂ ਜੀ ਤੇ ਕਾਫੀ ਇਸ ਚੀਜ਼ ਦੇ ਵਿੱਚ ਤੁਸੀਂ ਦੇਖਿਆ ਜੀ ਬੱਤੀ ਤਾਂ ਇਹਦੇ ਵਿੱਚ ਕਾਫੀ ਇਸ ਚੀਜ਼ ਦੀ ਠੱਲ ਪਈ ਹੈਗੀ ਆ ਤੇ ਇਸ ਚੀਜ਼ ਨੂੰ ਜਿਹੜੇ ਹੈਗੇ ਸੀ ਠੇਕੇਦਾਰ ਵੀ ਹੈਗੇ, ਚਾਹੇ ਇੰਸਪੈਕਟਰ ਤੋਂ ਵੀ ਪਤਾ ਕੀਤਾ ਹੈ ਵੀ ਕਾਫੀ ਜ਼ਿਆਦਾ ਸੇਲ ਦਾ ਵੀ ਫਰਕ ਪਿਆ ਹੈਗਾ ਠੇਕੇਦਾਰਾਂ ਦਾ।
ਸਰ, ਜਿਹੜੇ ਪੰਜਾਬ ਨੂੰ ਇੱਕ ਉੜਦਾ ਪੰਜਾਬ ਸਾਬਤ ਕਰਨ 'ਚ ਲੱਗੇ ਹੋਏ ਨੇ ਜਾਂ ਮਤਲਬ ਇੱਦਾਂ ਦੇ ਸ਼ਰਾਰਤੀ ਅਨਸਰ ਹੈਗੇ ਆ, ਤੇ ਕੀ ਉਹਨਾਂ ਨੂੰ ਚੇਤਾਵਨੀ ਦੇਣੀ ਚਾਹੋਗੇ?
ਜੀ। ਤਾਂ ਅਸੀਂ ਵੀ ਜਿਹੜਾ ਕੋਈ ਵੀ ਅਹ, ਹੈਗਾ ਇਲੀਗਲ ਐਕਟੀਵਿਟੀ ਕਰੂਗਾ ਜਾਂ ਜਿਹੜੇ ਕੋਈ ਵੀ ਹੋਊਗਾ, ਅਸੀਂ ਦੇ ਖਿਲਾਫ ਬਣਦੀ ਕਾਨੂੰਨ ਦੇ ਜ਼ਾਬਤੇ ਅਨੁਸਾਰ ਕਾਰਵਾਈ ਕਰਾਂਗੇ।